ਸ਼੍ਰੀ ਅਮਰਨਾਥ ਯਾਤਰਾ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਜਿਹੜੀ ਆ ਹੋ ਚੁੱਕੀ ਆ। ਅੱਜ ਤੋਂ ਜਿਹੜੇ ਬੈਂਕਾਂ ਦੇ ਵਿੱਚ ਪੰਜੀਕਰਨ ਚੱਲ ਰਹੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਆਨਲਾਈਨ ਪੰਜੀਕਰਨ ਜਿਹੜੇ ਆ ਸ਼ੁਰੂ ਹੋ ਚੁੱਕੇ ਸੀਗੇ, ਪਰ ਚੌਦਾਂ ਤਰੀਕ ਨੂੰ ਬੈਂਕਾਂ ਦੇ ਵਿੱਚ ਇਹ ਪੰਜੀਕਰਨ ਦੀ ਸ਼ੁਰੂਆਤ ਹੋਈ ਸੀ। ਚੌਦਾਂ ਤਰੀਕ ਛੁੱਟੀ ਹੋਣ ਕਾਰਨ ਪੰਦਰਾਂ ਤਰੀਕ ਤੋਂ ਪੰਜੀਕਰਨ ਚੱਲਣੇ ਸੀਗੇ, ਪਰ ਅੱਜ ਬੈਂਕਾਂ ਦੇ ਬਾਹਰ ਲੰਬੀਆਂ ਲੰਬੀਆਂ ਲਾਈਨਾਂ ਦੇਖਣ ਨੂੰ ਮਿਲ ਰਹੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਇਸ ਵਕਤ ludhiana ਦੇ ਇੱਕ ਬੈਂਕ ਦੇ ਬਾਹਰ ਮੌਜੂਦ ਹੈਗੇ ਹਾਂ, ਜਿੱਥੇ ਲੋਕ ਜਿਹੜੇ ਨੇ ਆਪਣਾ ਪੰਜੀਕਰਨ ਕਰਵਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਵੀ ਕਰਾਂਗੇ। ਗਰਮੀ ਵੀ ਬਹੁਤ ਜ਼ਿਆਦਾ ਹੈਗੀ ਹੈ, ਤਾਂ ਬੈਂਕਾਂ ਦੇ ਬਾਹਰ ਇਸੇ ਤਰ੍ਹਾਂ ਦੀਆਂ ਲਾਈਨਾਂ ਜਿਹੜੀਆਂ ਵਾ ਹਰ ਇੱਕ ਬੈਂਕ ਦੇ ਬਾਹਰ ਦੇਖਣ ਨੂੰ ਮਿਲ ਰਹੀ ਆ। ਦੱਸ ਦਿੰਦੇ ਕਿ ਟੋਟਲ ਪੰਜ ਸੌ ਦੇ ਕਰੀਬ ਜਿਹੜੇ ਬੈਂਕ ਇਸ ਵਕਤ ਚੁਣੇ ਗਏ ਨੇ, ਜਿੱਥੇ ਤੁਸੀਂ ਆਪਣਾ ਮੈਡੀਕਲ ਸਰਟੀਫਿਕੇਟ ਲੈ ਕੇ ਜਾਣਾ ਵਾ, ਉਸ ਤੋਂ ਬਾਅਦ ਬੈਂਕ ਦੇ ਵਿੱਚ ਤੁਹਾਡਾ ਪੰਜੀਕਰਨ ਹੋਵੇਗਾ। ਤਾਂ ਇੱਥੇ ਸ਼ਰਧਾਲੂ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਬਾਈ, ਤੁਸੀਂ ਪੰਜੀਕਰਨ ਕਰਾਉਣਾ ਹੈ?
ਹਾਂਜੀ ਹਾਂਜੀ ਭਈਆ।
ਕਿੰਨੀ ਤਰੀਕ ਦਾ ਕਰਾਉਣਾ?
ਤਿੰਨ ਤਰੀਕ ਦਾ ਜੀ।
ਕਿਸ ਤਰ੍ਹਾਂ ਦੇਖਦੇ ਹੋ, ਲੰਬੀ ਲੰਬੀ ਲਾਈਨਾਂ ਲੱਗੀਆਂ ਹੋਈਆਂ, ਆਨਲਾਈਨ ਵੀ ਚੱਲ ਰਿਹਾ ਕੰਮ?
ਇਹ ਸਭ ਭੋਲੇ ਦੀ ਭਗਤੀ ਹੈ ਸਰ। ਇਹ ਭੋਲੇ ਦੀ ਭਗਤੀ ਦੇ ਵਿੱਚ ਲੋਕੀ ਇੱਥੇ ਲੱਗੇ ਹੋਏ ਨੇ ਸਵੇਰ ਦੇ ਨੌ ਵਜੇ ਦੇ ਕਿ ਪੰਜੀਕਰਨ ਹੋ ਜਾਵੇ ਤਾਂ ਕਿ ਦਰਸ਼ਨ ਹੋ ਸਕੇ ਅਮਰਨਾਥ ਯਾਤਰਾ ਦੇ ਸਾਨੂੰ।
ਤਿੰਨ ਜੁਲਾਈ ਨੂੰ ਯਾਤਰਾ ਸ਼ੁਰੂ ਹੋਣੀ ਆ।
ਯਾਤਰਾ ਸ਼ੁਰੂ ਹੈ। ਸਾਡੀ ਕੋਸ਼ਿਸ਼ ਇਹ ਹੈ ਕਿ ਸਾਨੂੰ ਤਿੰਨ ਤਰੀਕ ਦੀ ਡੇਟ ਮਿਲ ਜਾਵੇ, ਬਾਕੀ ਭੋਲੇਨਾਥ ਦੀ ਮਰਜ਼ੀ ਹੈ ਜੀ ਜੇ ਮਿਲ ਗਈ।
ਕਿੰਨੇ ਸਾਲਾਂ ਤੋਂ ਜਾ ਰਹੇ ਹੋ ਜੀ?
ਇਹ ਤਾਂ ਪਹਿਲੀ ਵਾਰ ਜਾਣਾ ਜੀ ਮੈਂ ਤਾਂ।
ਅੱਛਾ, ਪਹਿਲੀ ਵਾਰ ਜਾਣਾ।
ਹਾਂਜੀ, ਪਹਿਲੀ ਵਾਰ ਜਾਣਾ।
ਅੰਕਲ, ਤੁਸੀਂ ਪੰਜੀਕਰਨ ਕਰਾਉਣਾ ਹੈ?
ਹੈ ਜੀ?
ਪੰਜੀਕਰਨ ਕਰਾਉਣਾ ਹੈ?
ਹਾਂਜੀ।
ਕਿੰਨੀ ਤਰੀਕ ਦਾ?
ਤਿੰਨ ਤਰੀਕ ਮਿਲ ਜਾਵੇ ਤਾਂ ਵਧੀਆ ਗੱਲ ਆ।
ਮੈਡੀਕਲ ਸਰਟੀਫਿਕੇਟ ਮੈਡੀਕਲ ਕਰਾ ਲਿਆ ਤੁਸੀਂ?
ਮੈਡੀਕਲ ਕਰਾ ਲਿਆ ਮੈਂ।
ਪਹਿਲੀ ਵਾਰ ਜਾ ਰਹੇ ਹੋ ਕਿ ਪਹਿਲਾਂ ਵੀ ਜਾਂਦੇ ਹੋ?
ਨਹੀਂ, ਮੈਂ ਤਾਂ ਅਠਾਰਵੀਂ ਵਾਰ ਚੱਲਿਆ।
ਅਠਾਰਵੀਂ ਵਾਰ ਜਾ ਰਹੇ ਹੋ।
ਹਾਂਜੀ।
ਅੱਜ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਬੈਂਕਾਂ ਦੇ ਵਿੱਚ।
ਸਵੇਰ ਦੇ ਸਾਢੇ ਨੌ ਵਜੇ ਦੇ ਖੜੇ ਆ, ਹਜੇ ਤੱਕ ਵਾਰੀ ਨਹੀਂ ਆਈ। ਦੇਖੋ, ਹਜੇ ਲੱਗਦਾ ਘੰਟਾ ਦੋ ਘੰਟੇ ਲੱਗ ਜਾਣੇ ਆਰਾਮ ਨਾਲ।
ਕੀ ਕਹਿ ਰਹੇ ਨੇ ਬੈਂਕ ਵਾਲੇ?
ਬੈਂਕ ਵਾਲੇ ਕਰਦੇ ਹੀ ਬੜੀ ਹੌਲੀ ਹੌਲੀ ਹੈ ਜੀ, ਬਹੁਤ ਸਪੀਡ ਹੌਲੀ ਹੈ। ਦਸ ਬੰਦੇ, ਪੰਜ ਬੰਦੇ ਅੰਦਰ ਭੇਜਦੇ ਆ, ਫਿਰ ਘੰਟਾ ਕੇ ਬਾਅਦ ਫੇਰ ਖੜੇ ਰਹੀਦਾ। ਸਵੇਰ ਦੇ ਲੱਗੇ ਆ, ਦੇਖ ਲਓ ਟਾਈਮ ਕੀ ਹੋ ਗਿਆ, ਦੋ ਵੱਜਣ ਵਾਲੇ ਆ। ਭੁੱਖੇ ਭਾਣੇ ਪਿਆਸੇ, ਧੁੱਪ ਕਿੰਨੀ ਆ, ਤੁਸੀਂ ਇਹ ਦੇਖੋ ਗਰਮੀ ਕਿੰਨੀ ਆ, ਇੰਨੀ ਗਰਮੀ 'ਚ ਖੜੇ ਆ।
ਤਾਂ ਬਿਲਕੁਲ ਲੋਕ ਜਿਹੜੇ ਬੈਂਕਾਂ ਦੇ ਬਾਹਰ ਖੜੇ ਹੋਏ ਨੇ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਤਾਂ ਕਿ ਉਹਨਾਂ ਦਾ ਪੰਜੀਕਰਨ ਹੋ ਸਕੇ। ਬਾਈ, ਤੁਸੀਂ ਵੀ ਆਏ ਪੰਜੀਕਰਨ ਕਰਾਉਣਾ ਹੈ ਜੀ?
ਹਾਂਜੀ ਸਰ।
ਕਿੱਥੋਂ, ਕਿੰਨੀ ਵਾਰੀ ਜਾ ਰਹੇ ਹੋ ਯਾਤਰਾ ਤੁਸੀਂ?
ਜਿੱਦਾਂ ਦੀ ਮਿਲੇਗੀ ਜੀ, ਤਿੰਨ ਚਾਰ ਦੀ।
ਯਾਤਰਾ ਕਿੰਨੀ ਵਾਰੀ ਜਾ ਰਹੇ ਹੋ ਤੁਸੀਂ? ਪਹਿ- ਪਹਿਲਾਂ ਵੀ ਕਰੀ ਹੈ?
ਫਸਟ ਟਾਈਮ ਜਾ ਰਿਹਾ ਜੀ ਮੈਂ।
ਅੱਛਾ, ਫਸਟ ਟਾਈਮ ਜਾ ਰਹੇ ਹੋ।
ਹਾਂਜੀ।
ਮੈਡੀਕਲ ਹੋ ਗਿਆ ਤੁਹਾਡਾ?
ਹਾਂਜੀ ਸਰ, ਮੈਡੀਕਲ ਹੋ ਗਿਆ ਜੀ।
ਕੀ- ਕੀ ਇੰਤਜ਼ਾਰ ਕਰ ਰਹੇ ਹੋ ਹੁਣ, ਕੀ ਕਹਿ ਰਹੇ ਬੈਂਕ ਵਾਲੇ?
ਹੁਣ ਇਹ ਫਾਰਮ ਜਮ੍ਹਾਂ ਕਰਾਉਣਾ ਜੀ, ਪੰਜੀਕਰਨ ਹੋਣਾ ਜੀ।
ਪੰਜੀਕਰਨ।
ਹਾਂਜੀ।
ਤਾਂ ਬਿਲਕੁਲ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਇੱਥੋਂ ਸਾਂਝੀਆਂ ਕਰ ਰਹੇ ਹਾਂ। ਤਾਂ ਲੋਕ ਜਿਹੜੇ ਨੇ ਦੂਰੋਂ ਦੂਰੋਂ ਆ ਕੇ ਆਪਣਾ ਪੰਜੀਕਰਨ ਕਰਵਾ ਰਹੇ ਨੇ। ਮੈਡੀਕਲ ਹੋਣ ਤੋਂ ਬਾਅਦ ਬੈਂਕਾਂ ਦੇ ਵਿੱਚ Registration ਹੁੰਦੀ ਹੈਗੀ ਆ। ਦੱਸ ਦਿੰਦੇ ਕਿ ਤਿੰਨ ਜੁਲਾਈ ਤੋਂ ਹੀ ਯਾਤਰਾ ਜਿਹੜੀ ਸ਼ੁਰੂ ਹੋਣੀ ਆ, ਨੌ ਅਗਸਤ ਰੱਖੜੀ ਵਾਲੇ ਦਿਨ ਇਸ ਦੀ ਸਮਾਪਤੀ ਹੁੰਦੀ ਹੈਗੀ ਆ। ਤਾਂ ਇਸ ਵਾਰ ਜਿਹੜੀ ਯਾਤਰਾ ਕਰੀਬ ਅਠੱਤੀ ਦਿਨ ਚੱਲੇਗੀ। ਤਾਂ ਸ਼ਰਾਈਨ ਬੋਰਡ ਵੱਲੋਂ ਜਿੱਥੇ ਪ੍ਰਬੰਧ ਕੀਤੇ ਗਏ ਨੇ, ਉੱਥੇ ਬੈਂਕਾਂ ਦੇ ਵਿੱਚ ਵੀ ਖਾਸ ਜਿਹੜਾ ਪੰਜੀਕਰਨ ਦੇ ਲਈ ਲੋਕ ਜਿਹੜੇ ਨੇ ਆਪਣਾ ਇੰਤਜ਼ਾਰ ਕਰ ਰਹੇ ਨੇ।
ਸ਼੍ਰੀ ਅਮਰਨਾਥ ਯਾਤਰਾ ਦੋ ਹਜ਼ਾਰ ਪੱਚੀ ਤਿੰਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ। ਦੱਸ ਦਈਏ ਕਿ ਇਸ ਵਾਰ ਯਾਤਰਾ ਅਠੱਤੀ ਦਿਨਾਂ ਦੀ ਹੋਵੇਗੀ। ਨੌਂ ਅਗਸਤ ਰਖੜੀ ਵਾਲੇ ਦਿਨ ਯਾਤਰਾ ਸਮਾਪਤ ਹੋ ਜਾਏਗੀ। ਅੱਜ ਬੈਂਕਾਂ ਦੇ ਵਿੱਚ Registration ਹੋ ਰਹੇ ਨੇ। ਇਸ ਤੋਂ ਪਹਿਲਾਂ ਕਿ ਆਨਲਾਈਨ Registration ਵੀ ਜਿਹੜੀ ਆ ਸ਼ੁਰੂ ਹੋ ਚੁੱਕੀ ਹੋਈ ਆ। ਮੈਡੀਕਲ ਤੋਂ ਬਾਅਦ ਬੈਂਕਾਂ ਦੇ ਵਿੱਚ ਤੁਸੀਂ ਆਪਣਾ ਮੈਡੀਕਲ ਫਾਰਮ ਲੈ ਕੇ ਜਾਣਾ ਵਾ, ਉੱਥੇ ਜਾ ਕੇ ਬੈਂਕ ਦੇ ਵਿੱਚ ਆਪਣੀ Registration ਕਰਾਉਣੀ ਆ। ਅ, ludhiana ਦੇ ਵਿੱਚ ਵੀ ਕਰੀਬ ਪੰਜ ਤੋਂ ਸੱਤ ਬੈਂਕਾਂ ਦੇ ਵਿੱਚ ਇਸ ਵਕਤ Registration ਚੱਲ ਰਹੀ ਆ। ਅੱਜ ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਬੈਂਕਾਂ ਦੇ ਬਾਹਰ ਦੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ludhiana ਦੇ ਇੱਕ ਬੈਂਕ ਦੇ ਬਾਹਰ ਅਸੀਂ ਮੌਜੂਦ ਹੈਗੇ ਆ, ਜਿੱਥੇ ਲੋਕ ਆਪਣਾ ਮੈਡੀਕਲ ਲੈ ਕੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਮੈਡੀਕਲ ਨੇ। ਤਾਂ ਉਸ ਤੋਂ ਬਾਅਦ ਇਹ ਪੰਜੀਕਰਨ ਜਿਹੜਾ ਵਾ ਬੈਂਕ ਦੇ ਵਿੱਚ ਹੋਣਾ ਵਾ। ਤਿੰਨ ਜੁਲਾਈ ਤੋਂ ਯਾਤਰਾ ਸ਼ੁਰੂ ਹੋਣੀ ਹੈ। ਲੋਕ ਅ, ਚਾਹੁੰਦੇ ਆ ਕਿ ਅਸੀਂ ਤਿੰਨ ਤਰੀਕ ਨੂੰ ਹੀ ਦਰਸ਼ਨ ਜਿਹੜੇ ਆ ਅ, ਬਾਬਾ ਅਮਰਨਾਥ ਦੇ ਕਰ ਸਕੀਏ। ਤਾਂ ਗੱਲਬਾਤ ਕਰ ਲੈਂਦੇ ਆ। ਅ, ਬਾਈ ਜੀ, ਮੈਡੀਕਲ ਲੈ ਕੇ ਆਏ ਹੋ, ਆਪਣਾ ਪੰਜੀਕਰਨ ਕਰਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਡੀਕਲ ਕਰਵਾਉਣ ਤਾਂ ਆਏ ਹਾਂ ਅਸੀਂ, ਲੇਕਿਨ ਜਿਹੜੀ ਇਹ ਸਿਵਲ ਹਸਪੀਟਲ ਵਾਲਿਆਂ ਨੇ ਸਾਨੂੰ ਸਟੰਪ ਲਾ ਕੇ ਦਿੱਤੀ ਹੈ, ਮੋਹਰ ਲੱਗੀ ਹੈ, ਬਟ ਇਹ ਡਾਕਟਰ ਵੈਲਿਡ ਨਹੀਂ ਕਰ ਰਹੇ ਬੈਂਕ ਵਾਲੇ। ਅਸੀਂ ਸਾਨੂੰ ਤਿੰਨ ਚਾਰ ਦਿਨ ਹੋ ਗਏ ਆ ਉੱਥੇ ਖੱਜਲ ਖਰਾਬ ਹੁੰਦੇ ਆ ਤੇ ਬਾਕੀ ਹੁਣ ਅਸੀਂ ਲੱਗੇ ਹੋਏ ਆ ਲਾਈਨ ਦੇ ਵਿੱਚ, ਸਾਰਿਆਂ ਦੇ ਨਾਲ ਹੈਗੇ ਆ, ਬਟ ਇਹ ਹਜੇ ਵੈਲਿਡ ਨਹੀਂ ਹੋਈ।
Registration ਸ਼ੁਰੂ ਹੋ ਚੁੱਕੀ ਹੈ ਬੈਂਕਾਂ ਵਿੱਚ?
ਹਾਂ, Registration ਸ਼ੁਰੂ ਹੋ ਚੁੱਕੀ ਹੋਈ ਆ, ਅੱਜ ਤੋਂ ਸ਼ੁਰੂ ਹੋਈ ਆ।
ਪਹਿਲਾਂ ਆਨਲਾਈਨ ਚੱਲਦੀ ਪਈ ਸੀ, ਤੁਸੀਂ ਆਨਲਾਈਨ ਹੀ ਭਰਿਆ ਵਾ?
ਆਨਲਾਈਨ ਭਰੇ ਆ ਸਰ, ਉਹਦੇ ਵਿੱਚ ਸਾਈਟ ਏਡੀ ਕ੍ਰੈਸ਼ ਹੋ ਰਹੀ ਹੈ ਵੀ ਸਾਨੂੰ ਕੋਈ O T P ਵਾਪਸ ਨਹੀਂ ਆ ਰਿਹਾ ਹਜੇ ਤੱਕ, ਤੇ ਬਾਕੀ ਫਿਰ ਹੁਣ ਆਫਲਾਈਨ ਕਰ ਰਹੇ ਆ।
ਪਹਿਲੀ ਵਾਰੀ ਜਾ ਰਹੇ ਯਾਤਰਾ ਤੇ?
ਨਹੀਂ ਨਹੀਂ, ਮੈਨੂੰ ਪੱਚੀ ਤੀਹ ਸਾਲ ਹੋ ਗਏ ਸਰ ਜਾਂਦਿਆਂ ਨੂੰ।
ਅੱਛਾ,
ਹਰ ਸਾਲ ਜਾਈਦਾ ਵਾ, ਹਰ ਸਾਲ ਇਦਾਂ ਹੀ ਕਰਵਾਈਦੇ ਆ।
ਹਰ ਇੱਕ ਕੋਈ ਚਾਹੁੰਦਾ ਕਿ ਮੇਰਾ ਪਹਿਲੇ ਦਿਨ ਚ ਦਰਸ਼ਨ ਹੋ ਜਾਵੇ,
ਪਹਿਲੇ ਦਿਨ ਤੋਂ ਬਿਲਕੁਲ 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 ਜੀ, ਬਟ ਬਾਕੀ ਜੋ ਭੋਲੇ ਬਾਬਾ ਨੂੰ ਮਨਜ਼ੂਰ।
ਜਿਹੜੀ ਤਰੀਕ ਮਿਲ ਗਈ ਉਹ।
ਹਾਂ, ਜਿਹੜੀ ਤਰੀਕ ਮਿਲ ਗਈ ਅਸੀਂ ਉਹਦੇ ਨਾਲ ਹੀ ਜਾਈ।
ਤਾਂ ਬਿਲਕੁਲ ਲੋਕ ਜਿਹੜੇ ਨੇ ਇੰਤਜ਼ਾਰ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਾਂ ਹੱਥਾਂ ਦੇ ਵਿੱਚ ਉਹਨਾਂ ਦੇ ਫਾਰਮ ਹੈ। ਬਾਈ, ਤੁਸੀਂ ਵੀ ਅਮਰਨਾਥ ਰਜਿਸਟਰ ਕਰਾਉਣਾ ਹੈ?
ਹਾਂਜੀ ਭਾਈ।
ਅਹ ਪਹਿਲੀ ਵਾਰੀ ਜਾ ਰਹੇ ਹੋ ਅਮਰਨਾਥ?
ਨਹੀਂ ਭਾਈ, ਮੇਰਾ ਥਰਡ ਟਾਈਮ ਆ।
ਐਸਾ ਟਾਈਮ ਆ।
ਹਾਂਜੀ।
ਅਹ ਕਿੰਨੀ ਤਰੀਕ ਦਾ Registration ਚਾਹੀਦਾ?
ਹੁਣ ਦੇ ਦੇ ਜਿਹੜੀ ਤਰੀਕ ਮਿਲ ਗਈ, ਤਿੰਨ ਦੀ ਮਿਲ ਗਈ, ਚਾਰ ਦੀ ਮਿਲ ਗਈ, ਪੰਜ ਦੀ ਮਿਲ ਗਈ।
ਹਾਂ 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 ਹਾਂ।
ਹਾਂ, ਵੀ ਜੇ ਕੋਸ਼ਿਸ਼ ਹੈ ਕਿ ਪਹਿਲੀਆਂ ਪਹਿਲੀਆਂ ਡੇਟਾਂ 'ਚ ਮਿਲ ਜੇ, ਪਹਿਲੇ ਹਫਤੇ 'ਚ। ਤੇ ਉਹਦਾ ਫਿਰ ਬੈਨੀਫਿਟ ਇਹ ਹੈ ਕਿ ਥੋੜਾ ਜਿਹਾ ਚਲੋ ਸ਼ਿਵਲਿੰਗ ਦੇ ਪੂਰਾ ਦਰਸ਼ਨ ਮਿਲ ਜਾਂਦੇ ਆ। ਫਿਰ ਬਾਅਦ 'ਚ ਵੀਹ ਪੱਚੀ ਦਿਨ ਤੋਂ ਬਾਅਦ ਕਿਸੇ ਵੇਲੇ ਸ਼ਿਵ ਜੀ ਦੇ ਦਰਸ਼ਨ ਅਲੋਪ ਹੋ ਜਾਂਦੇ ਆ। ਇਸ ਕਰਕੇ ਸਾਡੀ ਮੇਨ ਕੋਸ਼ਿਸ਼ ਹੈ ਕਿ ਪਹਿਲੀਆਂ ਡੇਟਾਂ ਦੇ ਵਿੱਚ ਮਿਲ ਜਾਵੇ ਤੇ ਬਾਕੀ ਜੋ ਭੋਲੇ ਬਾਬੇ ਦੀ ਮਨਜ਼ੂਰੀ।
ਤਾਂ ਬਿਲਕੁਲ ਲੋਕ ਜਿਹੜੇ ਨੇ ਇੰਤਜ਼ਾਰ ਕਰ ਰਹੇ ਨੇ, ਹੱਥਾਂ ਦੇ ਵਿੱਚ ਇਹਨਾਂ ਦੇ ਮੈਡੀਕਲ ਫੜੇ ਹੋਏ ਨੇ, ਤਾਂ ਬੈਂਕ ਦੇ ਵਿੱਚ ਇਹ ਪੰਜੀਕਰਨ ਹੋਣਾ ਵਾ। ਇਸ ਤੋਂ ਪਹਿਲਾਂ ਕਿ ਆਨਲਾਈਨ ਪੰਜੀਕਰਨ ਵੀ ਚੱਲ ਰਹੇ ਨੇ। ਤਾਂ ਅਸੀਂ ਗੱਲਬਾਤ ਕਰ ਰਹੇ ਹਾਂ। ਬਾਈ, ਤੁਸੀਂ ਵੀ ਪੰਜੀਕਰਨ ਕਰਾਉਣ ਆਏ ਹੋ ਆਪਣਾ?
ਹਾਂਜੀ ਭਾਜੀ।
ਮੈਡੀਕਲ ਹੋ ਗਿਆ ਹੈ?
ਮੈਡੀਕਲ ਹੋ ਗਿਆ ਭਾਜੀ।
ਕਦੋਂ ਦੇ ਦਰਸ਼ਨ ਜਾਂਦੇ? ਕੋਈ ਲੋਕ ਕਹਿੰਦੇ ਕਿ ਸਾਨੂੰ ਤਿੰਨ ਤਰੀਕ ਦੇ ਹੀ ਦਰਸ਼ਨ ਮਿਲ ਜਾਣ।
ਭਾਜੀ, ਸਾਨੂੰ ਤਿੰਨ ਤਰੀਕ ਦੇ ਮਿਲ ਜਾਣ, ਅਸੀਂ ਤਿੰਨ ਵਾਸਤੇ ਖੜੇ, ਸਵੇਰ ਦੇ ਆ ਗਏ ਇੱਥੇ ਅੱਠ ਵਜੇ ਦੇ।
ਪਰ ਬੈਂਕਾਂ ਦੇ ਵਿੱਚ ਕੁਝ ਲਿਮਟ ਬਣੀ ਹੋਈ ਆ ਕਿ ਇੱਕ ਦਿਨ ਦੇ ਵਿੱਚ ਪੈਂਤੀ ਜਿਹੜੇ ਨੇ ਬਾਲਟਾਲ ਜਾਂ ਪੈਂਤੀ ਪਹਿਲਗਾਮ ਮਾਰਗ ਤੋਂ ਹੀ ਲੋਕ ਜਿਹੜੇ ਨੇ ਆਪਣਾ Registration ਕਰਾ ਸਕਦੇ ਨੇ ਪਹਿਲੇ ਦਿਨਾਂ ਦੇ ਵਿੱਚ।
ਭਾਜੀ, ਮਲਟੀਪਲ ਬੈਂਕਸ ਕਰ ਦਿੰਦਾ ਤੇ ਰਸ਼ ਹੀ ਨਾ ਪਵੇ ਇਹ।
ਹਾਂ,
ਉਧਰ ਚੱਲ ਜਾਓ ਜੰਮੂ ਵਾਲੇ ਪਾਸੇ, ਉੱਥੇ ਜਾ ਕੇ ਵੀ ਅਸੀਂ ਯਾਤਰਾ ਕਰ ਲੈਂਦੇ ਆ। ਕਾਊਂਟਰ ਸਾਰੇ ਬਣੇ, ਇੱਥੇ ਵੀ ਕਾਊਂਟਰ ਲਗਾ ਦਿਓ ਸਾਰਿਆਂ ਦੇ।
ਬੜਾ ਈਜ਼ੀਲੀ ਕੰਮ ਹੋ ਜਾਊਗਾ।
ਇਸ ਵਾਰ ਬੈਂਕ ਵੀ ਵਧਾਏ ਨੇ, ਬੈਂਕਾਂ ਦੀ ਗਿਣਤੀ ਥੋੜੀ ਜਿਹੀ ਵਧਾਈ ਹੈ, ਪੰਜ ਸੌ ਤੋਂ ਵੱਧ ਬੈਂਕ ਕਰਦੇ
ਸਾਨੂੰ ਤਾਂ ਇੱਕੋ ਹੀ ਬੈਂਕ ਦਿਖ ਰਿਹਾ ਇੱਥੇ ਲੁਧਿਆਣੇ 'ਚ, ਇੱਕੋ ਹੀ ਬੈਂਕ ਹੈ, ਹੋਰ ਤਾਂ ਕੋਈ ਬੈਂਕ ਹੀ ਨਹੀਂ ਹੈਗਾ ਇੱਥੇ।
ਤਾਂ ਬਿਲਕੁਲ ਦੱਸ ਦਈਏ ਕਿ ludhiana ਦੇ ਵਿੱਚ ਪੰਜ ਤੋਂ ਛੇ ਬੈਂਕਾਂ ਦੇ ਵਿੱਚ ਇਸ ਵਕਤ Registration ਜਿਹੜਾ ਵਾ ਚੱਲ ਰਿਹਾ ਵਾ। ਤਾਂ ਕੁਝ ਹੋਰ ਸ਼ਰਧਾਲੂ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਤੁਸੀਂ ਵੀ Registration ਕਰਾਉਣਾ ਹੈ ਜੀ?
ਜੈ ਸ਼ੰਕਰ ਜੀ ਸਭ ਨੂੰ। Registration ਦਾ ਕੰਮ ਬਹੁਤ ਖਰਾਬ ਆ ਜੀ ਇਸ ਵਾਰ। ਜਿਹੜੇ ਉਹਨਾਂ ਨੇ ਡਾਕਟਰ ਬਿਠਾਏ ਨੇ, ਉਹ ਡਾਕਟਰ ਵੈਲਿਡ ਨਹੀਂ। ਹੁਣ ਇੱਥੇ ਲਾਈਨਾਂ ਦੇ ਵਿੱਚ ਕਦੀ ਉੱਧਰ ਜਾਓ, ਕਦੀ ਇੱਧਰ ਜਾਓ, ਇਸ ਹਿਸਾਬ ਨਾਲ ਯਾਤਰਾ ਨਹੀਂ ਜਾ ਸਕਦੀ। ਬਹੁਤ ਔਖਾ ਕੰਮ ਹੈ ਜੀ। ਪਿਛਲੇ ਸਾਲ ਵਾਂਗੂ ਵਧੀਆ ਕੰਮ ਸੀ, ਇੱਥੇ ਫਾਰਮ ਨੋਟ ਹੋ ਜਾਂਦੇ ਸੀ। ਹੁਣ ਕੱਲੇ ਕੱਲੇ ਬੰਦੇ ਦੇਖੋ ਧੁੱਪ ਵਿੱਚ ਲਾਈਨ ਦੇ ਵਿੱਚ ਖੜੇ ਨੇ।
ਪੰਚ ਕਰਨਾ ਪੈਂਦਾ ਕਹਿੰਦੇ, ਹਰੇਕ ਬੰਦੇ ਨੂੰ ਬੁਲਾਉਣਾ ਪੈਂਦਾ।
ਹਾਲ ਇੱਕ ਬੰਦੇ ਨੂੰ ਫਿੰਗਰਪ੍ਰਿੰਟ ਲੱਗਦੇ ਤਾਂ ਜਾ ਕੇ ਫਾਰਮ ਨਿਕਲਦਾ। ਹੁਣ ਮੰਨ ਲਓ ਮੈਂ ਤਿੰਨ ਜੁਲਾਈ ਨੂੰ ਜਾਣਾ, ਹੁਣ ਇੱਥੇ ਤਰੀਕ ਹੀ ਨੌ ਜੁਲਾਈ ਆ, ਮੈਂ ਕਿੱਦਾਂ ਜਾਊਂਗਾ ਜੀ? ਡਾਕਟਰ ਉੱਥੇ ਬਿਠਾਇਆ ਜੀ ਵੈਲਿਡ ਆਪਣਾ ਪੰਜ ਡਾਕਟਰ ਨੇ, ਪਵਨ ਡਾਕਟਰ ਦਾ ਨਾਮ ਹੀ ਨਹੀਂ ਹੈਗਾ। ਚੌਦਾਂ ਸੌ ਬੰਦਿਆਂ ਨੇ ਪਵਨ ਡਾਕਟਰ ਦਾ ਕਰਾਇਆ, ਹੁਣ ਇਹ ਮੰਨਦੇ ਨਹੀਂ ਜੀ। ਜਿੰਨਾ ਕੋ ਡਾਕਟਰ ਸ਼ਿਵਮ ਦਾਦੇ ਹੋ ਗਏ, ਉਹ ਫਾਰਮ ਲੈ ਕੇ ਜਾ ਰਹੇ ਨੇ, ਦੂਸਰੇ ਬੰਦੇ ਕੀ ਕਰਨਗੇ ਜੀ?
ਤਾਂ ਬਿਲਕੁਲ ਥੋੜੀ ਬਹੁਤੀ ਦਿੱਕਤ ਜਿਹੜੀ ਆ ਯਾਤਰੀਆਂ ਨੂੰ ਜ਼ਰੂਰ ਆ ਰਹੀ ਆ। ਬਾਈ, ਤੁਸੀਂ ਵੀ Registration ਕਰਾਉਣਾ ਹੈ?
ਹਾਂਜੀ ਹਾਂਜੀ ਭਾਜੀ।
ਪਹਿਲੀ ਵਾਰ ਜਾ ਰਹੇ ਹੋ ਅਮਰਨਾਥ?
ਪਹਿਲੀ ਵਾਰੀ ਭਾਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਪੰਜੀਕਰਨ ਹੁੰਦੇ ਨੇ ਜਦੋਂ ਲਾਈਨਾਂ 'ਚ ਖੜ ਕੇ, ਤਾਂ ਯਾਤਰਾ ਵੀ ਕਰਨੀ ਤੁਸੀਂ?
ਬਹੁਤ ਗਲਤ ਸਿਸਟਮ ਹੈ ਭਾਜੀ ਇਹ ਤਾਂ।
ਫਸਟ ਟਾਈਮ ਤੁਹਾਡੀ ਯਾਤਰਾ ਹੈਗੀ ਆ?
ਹਾਂਜੀ ਹਾਂਜੀ, ਫਸਟ ਟਾਈਮ ਹੈ।
ਮੈਡੀਕਲ ਹੋ ਚੁੱਕਾ ਤੁਹਾਡਾ ਵੀ?
ਹਾਂਜੀ, ਮੈਡੀਕਲ ਹੋ ਗਿਆ ਡਨ।
ਤਾਂ ਬਿਲਕੁਲ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਾਂ ਮੈਡੀਕਲ ਦੀਆਂ ਤਸਵੀਰਾਂ, ਹੱਥਾਂ ਦੇ ਵਿੱਚ ਇਹ ਫਾਰਮ ਫੜੇ ਹੋਏ ਨੇ। ਤਾਂ ਇਹ ਯਾਤਰਾ ਜਿਹੜੀ ਆ ਤਿੰਨ ਜੁਲਾਈ ਤੋਂ ਸ਼ੁਰੂ ਹੋਣੀ ਆ। ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਤੋਂ ਯਾਤਰਾ ਸ਼ੁਰੂ ਹੋਣ ਜਾ ਰਹੀ ਆ। ਪਹਿਲਾ ਜੱਥਾ ਜਿਹੜਾ ਵਾ ਤਿੰਨ ਜੁਲਾਈ ਨੂੰ ਦਰਸ਼ਨ ਕਰੇਗਾ। ਦੋ ਮਾਰਗਾਂ ਤੋਂ ਇਹ ਯਾਤਰਾ ਚੱਲਦੀ ਆ। ਪਹਿਲਾ ਮਾਰਗ ਜਿਹੜਾ ਵਾ ਬਾਲਟਾਲਾ, ਦੂਸਰਾ ਜਿਹੜਾ ਹੈਗਾ ਵਾ ਉਹ ਉਹ ਪਹਿਲਗਾਮ ਹੈਗਾ ਵਾ। ਤਾਂ ਇਹ ਯਾਤਰਾ ਜਿਹੜੀ ਆ ਤਿੰਨ ਜੁਲਾਈ ਤੋਂ ਸ਼ੁਰੂ ਹੋਣੀ ਆ, ਨੌ ਅਗਸਤ ਨੂੰ ਇਸ ਦੀ ਸਮਾਪਤੀ ਹੋਵੇਗੀ। ਰੱਖੜੀ ਵਾਲੇ ਦਿਨ ਛੜੀ ਪੂਜਾ ਤੋਂ ਬਾਅਦ ਇਸ ਯਾਤਰਾ ਦੀ ਸਮਾਪਤੀ ਹੋ ਜਾਂਦੀ ਆ। ਹਰ ਸਾਲ ਭਗਤਾਂ ਨੂੰ ਇੰਤਜ਼ਾਰ ਹੁੰਦਾ ਕਿ ਅਸੀਂ ਬਾਬਾ ਬਰਫ਼ਾਨੀ ਦੇ ਦਰਸ਼ਨ ਕਰੀਏ। ਵੱਡੀ ਗਿਣਤੀ ਦੇ ਵਿੱਚ ਹਰ ਸਾਲ ਜਿਹੜੇ ਯਾਤਰੀ ਨੇ ਅਮਰਨਾਥ ਜਾਂਦੇ ਨੇ। ਕਈ ਵਾਰ ਰਿਕਾਰਡ ਟੁੱਟਿਆ ਵਾ ਕਿ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜੇ ਨੇ ਅਮਰਨਾਥ ਯਾਤਰਾ ਦੇ ਵਿੱਚ ਪਹੁੰਚੇ ਨੇ, ਦਰਸ਼ਨ ਕੀਤੇ ਨੇ ਬਾਬਾ ਬਰਫ਼ਾਨੀ ਦੇ। ਤਾਂ ਇਸ ਸਾਲ ਵੀ ਇੱਕ ਵੱਡਾ ਰਿਕਾਰਡ ਜਿਹੜਾ ਵਾ ਬਣਨ ਦੀ ਉਮੀਦ ਹੈਗੀ ਹੈ, ਕਿਉਂਕਿ ਇਸ ਵਾਰ ਸ਼ਰਾਈਨ ਬੋਰਡ ਵੱਲੋਂ ਵੀ ਖਾਸ ਬੰਦੋਬਸਤ ਕੀਤੇ ਗਏ ਨੇ। ਪਿਛਲੇ ਦੇਖਿਆ ਸੀ ਕਿ ਯਾਤਰਾ ਮਾਰਗ ਤੇ ਗੱਡੀਆਂ ਜਾ ਰਹੀਆਂ ਨੇ, ਐਮਰਜੈਂਸੀ ਉੱਥੇ ਇੱਕ ਰੂਟ ਜਿਹੜਾ ਵਾ ਬਣਾਇਆ ਗਿਆ ਜਿੱਥੇ ਐਮਰਜੈਂਸੀ ਗੱਡੀ ਜਿਹੜੀ ਆ ਭਵਨ ਮਾਰਗ ਤੱਕ ਜਾ ਸਕਦੀ ਆ। ਇਸੇ ਤਰ੍ਹਾਂ ਯਾਤਰਾ ਦੇ ਲਈ ਉੱਥੇ ਕਈ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਉਧਰ ਲੰਗਰ ਕਮੇਟੀਆਂ ਵੱਲੋਂ ਵੀ ਖਾਸ ਇੰਤਜ਼ਾਮ ਕੀਤੇ ਗਏ ਨੇ। ਡੇਢ ਸੌ ਤੋਂ ਵੱਧ ਜਿਹੜੇ ਲੰਗਰ ਕਮੇਟੀਆਂ ਆਪਣੇ ਯਾਤਰਾ ਮਾਰਗ ਤੇ ਭਵਨ ਦੇ ਕੋਲ ਜਾਂ ਜਿੱਥੋਂ ਯਾਤਰਾ ਸ਼ੁਰੂ ਹੁੰਦੀ ਹੈ ਉੱਥੇ ਲੰਗਰ ਲਗਾਉਂਦੀਆਂ ਨੇ, ਉਹਨਾਂ ਵੱਲੋਂ ਵੀ ਖਾਸ ਇੰਤਜ਼ਾਮ ਇਸ ਵਕਤ ਕੀਤੇ ਜਾ ਰਹੇ ਨੇ। ਤਾਂ ਇਹ ਯਾਤਰਾ ਦੀ ਪੰਜੀਕਰਨ ਜਿਹੜੀ ਅੱਜ ਬੈਂਕਾਂ ਦੇ ਵਿੱਚ ਸ਼ੁਰੂ ਹੋਈ ਹੈਗੀ ਆ। ਹਾਲਾਂਕਿ ਚੌਦਾਂ ਤਰੀਕ ਨੂੰ ਇਸ ਦੀ ਸ਼ੁਰੂਆਤ ਹੋਣੀ ਸੀ, ਚੌਦਾਂ ਤਰੀਕ ਨੂੰ ਛੁੱਟੀ ਹੋਣ ਕਾਰਨ ਕੱਲ ਬੈਂਕਾਂ ਵੱਲੋਂ ਮੀਟਿੰਗਾਂ ਕਰਕੇ ਆਪਣੇ ਸਟਾਫ ਦੀ ਅ, ਜਿਹੜੀ ਆ ਪੰਜੀਕਰਨ ਸਟਾਫ ਦੀ ਗਿਣਤੀ ਵਧਾਈ ਗਈ ਆ। ਤਾਂ ਅੱਜ ਜਿਹੜੇ ਆ ਬੈਂਕਾਂ ਦੇ ਵਿੱਚ Registration ਹੋ ਰਹੀ ਹੈ। ਥੋੜੀ ਬਹੁਤੀ ਦਿੱਕਤ ਦਾ ਜਿਹੜਾ ਵਾ ਸਾਹਮਣਾ ਆਮ ਲੋਕਾਂ ਨੂੰ ਕਰਨਾ ਪੈ ਰਿਹਾ, ਯਾਤਰੀਆਂ ਨੂੰ ਕਰਨਾ ਪੈ ਰਿਹਾ, ਕਿਉਂਕਿ Registration ਅੱਜ ਤੋਂ ਸ਼ੁਰੂ ਹੋਈ ਆ ਤਾਂ ਫਾਰਮ ਦੇ ਉੱਤੇ ਅ, ਉਹਨਾਂ ਦਾ ਪੰਚ ਹੁੰਦਾ ਵਾ, ਉਸ ਤੋਂ ਬਾਅਦ ਇਹ ਫਾਰਮ ਜਿਹੜਾ ਵਾ ਉਹਨਾਂ ਨੂੰ ਦਿੱਤਾ ਜਾਂਦਾ ਵਾ। ਤਾਂ ਦੋ ਮਾਰਗਾਂ ਤੋਂ ਇਹ ਯਾਤਰਾ ਚੱਲਣੀ ਹੈਗੀ ਆ, ਤਾਂ ਤਿੰਨ ਜੁਲਾਈ ਤੋਂ ਇਹ ਯਾਤਰਾ ਅ, ਸ਼ੁਰੂ ਹੋ ਜਾਵੇਗੀ। ਖਾਸ ਕਰ ਅ, ਜਿਹੜੇ ਆ ਅ, ਲੋਕ ਜਿਹੜੇ ਸ਼ਰਧਾਲੂ ਨੇ, ਉਹ ਬੈਂਕਾਂ ਦੇ ਬਾਹਰ ਪਹੁੰਚੇ ਨੇ, ਆਪਣਾ ਆਨਲਾਈਨ ਵੀ Registration ਜਿਹੜਾ ਵਾ ਅ, ਕਰਵਾ ਰਹੇ ਨੇ। ਇਹ ਇੱਥੇ ਵੀ ਦੱਸ ਦਿੰਦੇ ਆ ਕਿ ਅ, ਪੈਂਤੀ ਅ, ਜਿਹੜਾ ਵਾ ਪੈਂਤੀ ਫਾਰਮ ਇੱਕ ਦਿਨ ਦੇ ਵਿੱਚ ਰਜਿਸਟਰਡ ਹੁੰਦਾ ਵਾ। ਬੈਂਕ ਦੇ ਵਿੱਚ ਦੇ ਤੁਸੀਂ ਪੰਜੀਕਰਨ ਕਰਾਉਣ ਆਉਂਦੇ ਹੋ, ਅ, ਬਾਲਟਾਲ ਮਾਰਗ ਦਾ ਅਤੇ ਪਹਿਲਗਾਮ ਮਾਰਗ ਦਾ ਪੈਂਤੀ ਪੈਂਤੀ ਫਾਰਮ ਜਿਹੜੇ ਨੇ ਉਹ ਇੱਕ ਵਾਰ ਚ ਅਸੈਪਟ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਉਸ ਯਾਤਰੀ ਨੂੰ ਅਗਲੀ ਡੇਟ ਜਿਹੜੀ ਆ ਦਿੱਤੀ ਜਾਂਦੀ ਆ। ਤਾਂ ਹਰ ਕੋਈ ਸ਼ਰਧਾਲੂ ਚਾਹੁੰਦਾ ਹੈ ਕਿ ਉਸ ਨੂੰ ਤਿੰਨ ਤਰੀਕ ਹੀ ਮਿਲ ਜਾਏ ਜਾਂ ਤਿੰਨ ਜਾਂ ਚਾਰ ਤਰੀਕ ਮਿਲ ਜਾਵੇ, ਪਹਿਲੇ ਜੱਥੇ ਦੇ ਵਿੱਚ ਉਹ ਦਰਸ਼ਨ ਜਿਹੜਾ ਵਾ ਕਰਨਾ ਚਾਹੁੰਦਾ ਵਾ। ਪਰ ਅ, ਲੋਕ ਅ, ਭੋਲੇਨਾਥ ਦੇ ਜੈਕਾਰੇ ਲਗਾਉਂਦੇ ਹੋਏ ਆਪਣਾ ਅੱਜ Registration ਜਿਹੜਾ ਵਾ ਬੈਂਕਾਂ ਦੇ ਬਾਹਰ ਅ, ਕਰਵਾ ਰਹੇ ਨੇ। ਤਾਂ ਇਸੇ ਤਰ੍ਹਾਂ ਆਨਲਾਈਨ Registration ਜਿਹੜੀ ਆ ਉਹ ਵੀ ਨਾਲ ਦੀ ਨਾਲ ਅ, ਚੱਲ ਰਹੀ ਆ।